End of this year, two point five million illegal aliens will have left our country. That includes over six hundred thousand that were detained and deported, but one point nine million uh, virtually have left voluntarily.
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਈ ਸਾਰੇ ਠੀਕ ਠਾਕ ਹੋਵੋਗੇ। ਤੇ ਅਮਰੀਕਾ ਤੋਂ ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਕਿ ਹੁਣ ਹਰ ਕੋਈ ਸੋਚਣ ਤੇ ਮਜਬੂਰ ਹੋ ਗਿਆ ਕਿ ਹੁਣ ਪ੍ਰਵਾਸੀਆਂ ਦਾ ਇੱਥੇ ਫਿਊਚਰ ਕੀ ਆ। ਆਪਣੇ ਪੰਜਾਬੀਆਂ ਦਾ ਖਾਸ ਕਰਕੇ ਇਹ ਚੀਜ਼ ਦੇ ਲਈ ਖਾਸ ਧਿਆਨ ਖਿੱਚ ਰਹੇ ਆ, ਕਿਉਂਕਿ ਟਰੰਪ ਸਾਹਿਬ ਦੇ ਹਰ ਰੋਜ਼ ਨਵੇਂ ਤੇ ਨਵੇਂ ਰਿਕਾਰਡ ਸਾਹਮਣੇ ਆ ਰਹੇ ਆ। ਤੇ ਹੁਣ ਇੱਕ ਨਵਾਂ ਹੀ ਰਿਕਾਰਡ ਸਾਹਮਣੇ ਆਇਆ ਕਿ ਟਰੰਪ ਸਾਹਿਬ ਨੇ ਹੁਣ ਤੱਕ ਆਪਣੇ ਕਾਰਜਕਾਲ ਦੇ ਵਿੱਚ ਢਾਈ ਮਿਲੀਅਨ ਬੰਦੇ ਨੂੰ ਇੱਥੋਂ ਡਿਪੋਰਟ ਕਰਤਾ ਜਾਂ ਉਹਨਾਂ ਨੂੰ ਇੰਨਾ ਕੁ ਮਜਬੂਰ ਕਰਤਾ ਕਿ ਉਹ ਆਪਣੇ ਆਪ ਛੱਡ ਕੇ ਚਲੇ ਗਏ। ਇਹ ਮੈਂ ਨਹੀਂ ਕਹਿ ਰਿਹਾ, ਇਹ ਇਹਨਾਂ ਦੀ ਰਿਪੋਰਟਸ ਕਹਿ ਰਹੀ ਹੈ। ਜੋ ਰਿਪੋਰਟ ਸਾਹਮਣੇ ਆ ਰਹੀ ਹੈ, ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
Crossings are down over ninety-three percent year over year. Meanwhile, we're removing illegal aliens who came in under the Biden administration. By the end of this year, two point five million illegal aliens will have left our country. That includes over six hundred thousand that were detained and deported, but one point nine million uh, virtually have left voluntarily.
ਸੋ ਸੋਚਣ ਵਾਲੀ ਗੱਲ ਇਹ ਹੋਏਗੀ ਕਿ ਇਹ ਸਿਰਫ ਔਰ ਸਿਰਫ ਹਲੇ ਦਸ ਗਿਆਰਾਂ ਮਹੀਨਿਆਂ ਦਾ ਇਹਨਾਂ ਦਾ ਅੰਕੜਾ ਹੈ, ਦਸ ਗਿਆਰਾਂ ਮਹੀਨਿਆਂ ਦੀ ਰਿਪੋਰਟ ਆ, ਜਿਹਦੇ ਵਿੱਚ ਢਾਈ ਮਿਲੀਅਨ ਬੰਦੇ ਬਹੁਤ ਹੁੰਦੇ ਆ। ਪੱਚੀ ਲੱਖ ਬੰਦਿਆਂ ਨੂੰ ਇਹਨਾਂ ਨੇ ਇੱਥੋਂ ਕੱਢ ਦਿੱਤਾ ਜਾਂ ਉਹ ਆਪਣੇ ਆਪ ਛੱਡ ਕੇ ਚਲੇ ਗਏ। ਤੇ ਆਉਣ ਵਾਲੇ ਹਲੇ ਤਿੰਨ ਸਾਲ ਹਲੇ ਹੋਰ ਪਏ ਆ ਟਰੰਪ ਸਾਹਿਬ ਦੇ, ਤੇ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਕੀ ਕੀ ਦੇਖਣਾ ਬਾਕੀ ਆ, ਇਹ ਚੀਜ਼ ਬਹੁਤ ਧਿਆਨ ਖਿੱਚਦੀ ਆ। ਤੇ ਹਰ ਕੋਈ ਇਸ ਚੀਜ਼ ਨੂੰ ਗੰਭੀਰ ਦੇ ਨਾਲ ਸੋਚ ਰਿਹਾ ਕਿ ਹੁਣ ਬਣੇਗਾ ਕੀ ਬਣੇਗਾ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਭ ਕੁਝ ਦੇਖ ਲਿਆ, ਆਈਸ ਦੀਆਂ ਰੇਡਾਂ ਵੀ ਦੇਖ ਲਈਆਂ, ਬਾਰਡਰ ਤੇ ਵੀ ਸਖਤਾਈ ਦੇਖ ਲਈ, ਟਰੱਕਾਂ ਵਾਲਿਆਂ ਵੀਰਾਂ ਨਾਲ ਵੀ ਦੇਖ ਲਿਆ ਕੀ ਕੁਝ ਹੋ ਰਿਹਾ, ਗ੍ਰੀਨ ਕਾਰਡ ਵਾਲਿਆਂ ਨਾਲ ਵੀ ਦੇਖ ਲਿਆ, ਤੇ ਜਿਨ੍ਹਾਂ ਦੇ ਅਸਾਈਲਮ ਕੇਸ ਲੱਗੇ ਉਹਨਾਂ ਦਾ ਵੀ ਦੇਖ ਲਿਆ, ਸਭ ਕੁਝ ਦੇਖ ਲਿਆ ਤੁਸੀਂ। ਜਿੰਨੇ ਵੀ ਇੱਥੇ ਪੁਰਾਣੇ ਬੰਦੇ ਰਹਿ ਰਹੇ ਆ ਜਿਹੜੇ, ਉਹਨਾਂ ਨੇ ਅੱਜ ਤੱਕ ਇਸ ਤਰ੍ਹਾਂ ਦੀ ਕਦੇ ਵੀ ਸਖਤਾਈ ਨਹੀਂ ਦੇਖੀ ਜੋ ਇਸ ਟਾਈਮ ਦੇ ਉੱਪਰ ਟਰੰਪ ਸਾਹਿਬ ਨੇ ਕੀਤੀ ਆ। ਇਹ ਤੁਸੀਂ ਦੇਖ ਹੀ ਰਹੇ ਆ ਕਿ ਇਹਨਾਂ ਨੇ ਅੰਕੜਾ ਸ਼ੋਅ ਕੀਤਾ ਕਿ ਇੱਕ ਪੁਆਇੰਟ ਨੌਂ ਮਿਲੀਅਨ ਲੋਕ ਆਪਣੇ ਆਪ ਛੱਡ ਕੇ ਚਲੇ ਗਏ ਇੱਥੇ, ਜਿਨ੍ਹਾਂ ਨੂੰ ਕਿ ਜਾਂ ਤਾਂ ਕਿਸੇ ਹੋਰ ਕੰਟਰੀ 'ਚ ਮੂਵ ਕਰ ਗਏ ਜਾਂ ਫਿਰ ਉਹ ਆਪਣੀ ਹੋਮ ਕੰਟਰੀ 'ਚ ਚਲੇ ਗਏ। ਤੇ ਜਿਹੜੇ ਬਾਕੀ ਸੀਗੇ, ਛੇ ਲੱਖ ਪੰਜ ਹਜ਼ਾਰ ਬੰਦਾ ਇਹਨਾਂ ਨੇ ਆਪ ਇੱਥੋਂ ਡਿਪੋਰਟ ਕੀਤਾ ਫੜ ਕੇ। ਤੇ ਤੁਸੀਂ ਹਿਸਾਬ ਲਾ ਲਿਓ ਹੁਣ, ਛੇ ਲੱਖ ਬੰਦਾ ਇਹਨਾਂ ਨੇ ਹੁਣ ਤੱਕ ਡਿਪੋਰਟ ਕਰ ਦਿੱਤਾ ਜਿਹੜਾ ਫੜ ਕੇ। ਇਹ ਬਹੁਤ ਵੱਡਾ ਅੰਕੜਾ ਹੁੰਦਾ, ਉਹ ਵੀ ਇਹ ਦਸ ਗਿਆਰਾਂ ਮਹੀਨੇ ਦਾ ਇਹਨਾਂ ਦਾ ਰਿਕਾਰਡ ਆ। ਦਸ ਗਿਆਰਾਂ ਮਹੀਨੇ ਦੀਆਂ ਇਹਨਾਂ ਦੀਆਂ ਇਹ ਰਿਪੋਰਟਸ ਆ ਰਹੀਆਂ ਕਿ ਇੰਨਾ ਬੰਦਾ ਅਸੀਂ ਹੁਣ ਤੱਕ ਕਰ ਸਕਦੇ। ਇਹਦੇ ਵਿੱਚ ਇਹਨਾਂ ਨੇ ਜ਼ੋਰ ਦੇ ਕੇ ਇਹ ਕਿਹਾ ਕਿ ਇਹਨਾਂ ਚੋਂ ਅਸੀਂ ਡਿਪੋਰਟ ਜਿਹੜੇ ਕੀਤੇ ਉਹ ਇੱਥੇ ਜ਼ਿਆਦਾਤਰ ਕ੍ਰਿਮੀਨਲ ਸੀਗੇ, ਜਿਨ੍ਹਾਂ ਦਾ ਕੋਈ ਨਾ ਕੋਈ ਇੱਥੇ ਕ੍ਰਿਮੀਨਲ ਰੈਕੋਰਡ ਸੀਗਾ, ਜਾਂ ਫਿਰ ਸਾਰਿਆਂ ਦਾ ਤੁਹਾਨੂੰ ਪਤਾ ਹੀ ਹੈ ਕਿ ਉਹ ਬੰਦੇ ਸੀਗੇ ਜਿਨ੍ਹਾਂ ਨੇ ਬਾਈਡਨ ਸਰਕਾਰ ਦੇ ਟਾਈਮ ਦੇ ਵਿੱਚ ਇੱਥੇ ਪਨਾਹ ਲਈ ਹੋਈ ਸੀਗੀ, ਬਾਰਡਰ ਕ੍ਰਾਸ ਕਰਕੇ ਆਏ ਸੀ ਤੇ ਇਹਨਾਂ ਦਾ ਕੋਈ ਵੀ ਪਿਛੋਕੜ ਕਿਸੇ ਨੂੰ ਪਤਾ ਨਹੀਂ ਸੀ ਕੀ ਕੀਤਾ ਸੀ ਪਿੱਛੇ ਕੀ ਨਹੀਂ। ਜਸਟ ਇਹਨਾਂ ਨੂੰ ਬਾਈਡਨ ਸਰਕਾਰ ਨੇ ਇੱਥੇ ਪਨਾਹ ਦੇਤੀ ਤੇ ਇਹ ਸਾਡੇ ਲੋਕਾਂ ਦੀ ਸੁਰੱਖਿਆ ਦਾ ਮਸਲਾ ਸੀ, ਉਹਦੇ ਕਰਕੇ ਅਸੀਂ ਆਪਣੇ ਲੋਕਾਂ ਦੀ ਬਿਹਤਰੀ ਤੇ ਸੁਰੱਖਿਆ ਦੇ ਲਈ ਇਹ ਕਦਮ ਚੁੱਕ ਰਹੇ ਹਾਂ ਤੇ ਅਸੀਂ ਅੱਗੇ ਵੀ ਚੁੱਕਦੇ ਰਵਾਂਗੇ ਜਿੰਨੀ ਦੇਰ ਸਾਡੇ ਲੋਕ ਪੂਰੀ ਤਰ੍ਹਾਂ ਸੇਫ ਨਹੀਂ ਹੋ ਜਾਂਦੇ। ਸੋ ਇਹਨਾਂ ਨੇ ਇਹ ਚੀਜ਼ ਦਾ ਹਵਾਲਾ ਦਿੱਤਾ ਔਰ ਪੰਜ ਲੱਖ ਪਚਾਨਵੇਂ ਹਜ਼ਾਰ ਦੇ ਆਸ-ਪਾਸ ਬੰਦਾ ਡਿਟੇਨ ਕੀਤਾ ਹੋਇਆ। ਸੋ ਇਹ ਅੰਕੜੇ ਸਾਹਮਣੇ ਆ ਰਹੇ ਆ। ਸੋ ਤੁਸੀਂ ਹੁਣ ਸੋਚ ਲਓ ਕਿ ਇਹ ਪਹਿਲੇ ਇਹਨਾਂ ਦਾ ਇੱਕ ਸਾਲ ਦਾ ਅੰਕੜਾ ਤੇ ਬਾਕੀ ਹਲੇ ਸਾਲ ਸਾਡੇ ਪਏ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੀ ਕੁਝ ਕਰ ਸਕਦੇ, ਕੀ ਕੀ ਨਹੀਂ, ਇਹ ਤੁਸੀਂ ਸੋਚ ਤੋਂ ਬਾਹਰ ਆ। ਔਰ ਸਾਲ ਨਾਲ ਨਾਲ ਇਹਨਾਂ ਨੇ ਉਤਸ਼ਾਹ ਇਸ ਚੀਜ਼ ਦੇ ਲਈ ਵੀ ਕੀਤਾ ਕਿ ਇਹ ਚੀਜ਼ ਬੈਟਰ ਹੋਏਗੀ ਤੁਹਾਡੇ ਸਾਰਿਆਂ ਦੇ ਲਈ ਅਗਰ ਤੁਸੀਂ ਖੁਦ ਜਾਓਗੇ, ਤੁਹਾਨੂੰ ਇੱਜ਼ਤ ਵੀ ਮਿਲੇਗੀ, ਮਾਣ ਵੀ ਮਿਲੇਗਾ ਔਰ ਪੈਸਾ ਵੀ ਮਿਲੇਗਾ। ਜੀ ਹਾਂਜੀ, ਤੁਹਾਨੂੰ ਪੈਸਾ ਵੀ ਮਿਲੇਗਾ ਅਗਰ ਤੁਸੀਂ ਆਪਣੇ ਆਪ ਛੱਡ ਕੇ ਜਾਂਦੇ ਆ। ਸੋ ਇਹ ਤੁਸੀਂ ਦੇਖ ਲਓ, ਕ੍ਰਿਸਟੀ ਨਿਓਮ ਨੇ ਸਾਫ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਡਿਟੇਲ 'ਚ ਸਮਝਾਇਆ।
Virtually have left voluntarily through our communication efforts, through the efforts of facilitating uh, plane tickets and also um, one thousand dollar reimbursements for those who choose to go home voluntarily with the opportunity to come back the right way someday. We have seen an incredible amount of interest in fixing things that have been done wrong in the past. As a
ਉਹਨਾਂ ਨੇ ਕਿਹਾ ਕਿ ਕ੍ਰਿਸਮਸ ਤੇ ਜਿਹੜੇ ਵੀ ਬੰਦੇ ਆਪਣੇ ਘਰੇ ਜਾਣਾ ਚਾਹੁੰਦੇ ਆ, ਆਪਣੀ ਹੋਮ ਕੰਟਰੀ ਜਾਣਾ ਚਾਹੁੰਦੇ ਆ, ਤੇ ਉਹਨਾਂ ਨੂੰ ਅਸੀਂ ਫ੍ਰੀ ਟਿਕਟ ਵੀ ਦਵਾਂਗੇ ਔਰ ਨਾਲ ਇੱਕ ਹਜ਼ਾਰ ਡਾਲਰ ਵੀ ਦਵਾਂਗੇ, ਜਿਹੜੇ ਆਪਣੇ ਆਪ ਐਪ ਜਿਹੜੀ ਇਹਨਾਂ ਦੀ ਹੈਗੀ ਆ ਉਹਦੇ ਵਿੱਚ ਰਜਿਸਟਰ ਕਰਕੇ ਆਪਣੇ ਆਪ ਨੂੰ ਉਹ ਇੱਛੁਕ ਹੋਣਗੇ ਕਿ ਹਾਂਜੀ ਅਸੀਂ ਆਪਣੇ ਆਪ ਚਲੇ ਜਾਂਦੇ ਆ। ਸੋ ਇਹ ਹੁਣ ਉਤਸ਼ਾਹ ਤੇ ਲਾਲਚ ਵੀ ਦੇਣ ਲੱਗ ਗਏ ਲੋਕਾਂ ਨੂੰ ਕਿ ਡਿਪੋਰਟ ਕਰਨ ਤੋਂ ਬੈਟਰ ਆ। ਤੁਹਾਨੂੰ ਪਤਾ ਹੈ ਕਿ ਡਿਪੋਰਟ ਕਰਨ ਦੇ ਵਿੱਚ ਔਰ ਆਪ ਜਾਣ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਅਗਰ ਤੁਸੀਂ ਆਈਸ ਦੇ ਹੱਥ ਲੱਗਦੇ, ਅੱਜ ਨਹੀਂ ਕੱਲ੍ਹ ਲੱਗੇ ਜਾਣਾ, ਕਿਉਂਕਿ ਆਈਸ ਹਰ ਇੱਕ ਜਗ੍ਹਾ ਤੇ ਛਾਪੇਮਾਰੀ ਕਰ ਰਹੀ ਹੋ। ਕੋਈ ਵੀ ਗੈਸ ਸਟੇਸ਼ਨ ਨਹੀਂ, ਕੋਈ ਰੈਸਟੋਰੈਂਟ ਨਹੀਂ ਔਰ ਕੋਈ ਵੀ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਕਿ ਆਈਸ ਨਹੀਂ ਘੁੰਮ ਰਹੀ, ਨਹੀਂ ਛਾਪੇਮਾਰੀ ਕਰ ਰਹੀ। ਹਰ ਇੱਕ ਜਗ੍ਹਾ ਤੇ ਆਈਸ ਛਾਪੇਮਾਰੀ ਕਰ ਰਹੀ ਆ ਔਰ ਜਿਨ੍ਹਾਂ ਦੇ ਉੱਪਰ ਡੈਪੂਟੇਸ਼ਨ ਲੱਗੀ ਹੋਈ ਆ ਉਹਨਾਂ ਨੂੰ ਤਾਂ ਪੱਕਾ ਹੀ ਡਿਪੋਰਟ ਕਰਨਾ ਹੀ ਕਰਨਾ, ਜੋ ਮਰਜ਼ੀ ਹੋਵੇ। ਹਲੇ ਜਿਨ੍ਹਾਂ ਦੇ ਕੇਸ ਲੱਗਦੇ ਪਏ ਉਹਨਾਂ ਨੂੰ ਵੀ ਡਿਟੇਨ ਕਰ ਲਿੱਤਾ ਜਾਂਦਾ ਤੇ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਆਪਣੇ ਅੰਦਰ ਰਹਿ ਕੇ ਕੇਸ ਲੜੋ, ਤੁਹਾਨੂੰ ਬਾਹਰ ਨਹੀਂ ਕੱਢਿਆ ਜਾਏਗਾ। ਸੋ ਇਹ ਰਿਪੋਰਟਸ ਆ ਰਹੀਆਂ ਇਸ ਟਾਈਮ ਦੇ ਉੱਤੇ। ਸੋ ਉਹਦੇ ਵਿੱਚ ਇਹ ਹੁਣ ਉਤਸ਼ਾਹਿਤ ਕਰ ਰਹੇ ਆ ਲੋਕਾਂ ਨੂੰ ਔਰ ਲੋਕ ਪਹਿਲਾਂ ਹੀ ਡਰੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀ ਹਾਲ ਆ ਇਸ ਟਾਈਮ ਦੇ ਉੱਤੇ। ਸੋ ਉਹਨਾਂ ਨੂੰ ਇਹ ਲਾਲਚ ਦੇ ਰਹੇ ਆ ਕਿ ਤੁਹਾਨੂੰ ਟਿਕਟ ਵੀ ਦੇਵਾਂਗੇ ਅਸੀਂ ਆਪਣੇ ਕੋਲੋਂ ਔਰ ਇੱਕ ਹਜ਼ਾਰ ਡਾਲਰ ਵੀ ਦੇਵਾਂਗੇ, ਇਹ ਤੁਹਾਨੂੰ ਦੇਵਾਂਗੇ ਅਗਰ ਤੁਸੀਂ ਆਪਣੀ ਹੋਮ ਕੰਟਰੀ ਜਾਂ ਆਪਣੀ ਕ੍ਰਿਸਮਸ ਤੇ ਜਾਣਾ ਚਾਹੁੰਦੇ ਆ। ਇੱਕ ਤਰ੍ਹਾਂ ਦਾ ਤੋਹਫਾ ਦੇਣ ਲੱਗਾ ਟਰੰਪ ਸਰਕਾਰ ਤੁਹਾਨੂੰ ਕਿ ਅਗਰ ਤੁਸੀਂ ਜਾਣਾ ਚਾਹੁੰਦੇ ਹੋ ਆਪਣੀ ਹੋਮ ਕੰਟਰੀ।
ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਹ ਤੋਹਫਾ ਕਿੰਨੇ ਕੁ ਲੋਕ ਮਨਜ਼ੂਰ ਕਰਦੇ ਟਰੰਪ ਸਾਹਿਬ ਦਾ, ਕਿ ਇਹ ਟਿਕਟ ਵੀ ਲੈ ਲਈਏ, ਹਜ਼ਾਰ ਡਾਲਰ ਵੀ ਲੈ ਲਈਏ ਔਰ ਇੱਜ਼ਤ ਮਾਣ ਦੇ ਨਾਲ ਵੀ ਆਪਾਂ ਜਾ ਸਕਦੇ ਆ ਆਪਣੇ ਘਰੇ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥ ਕੜੀਆਂ ਤੇ ਤੁਹਾਨੂੰ ਕਾਰਗੋ ਜਹਾਜ਼ਾਂ ਦੇ ਵਿੱਚ ਭੇਜਿਆ ਜਾਏਗਾ। ਸੋ ਦੇਖਣ ਵਾਲੀ ਗੱਲ ਹੋਏਗੀ ਇਹ ਰੁਝਾਨ ਹੋਰ ਕਿੰਨਾ ਵੱਧਦਾ, ਕਿਉਂਕਿ ਪਹਿਲਾਂ ਹੀ ਇੱਕ ਪੁਆਇੰਟ ਨੌਂ ਮਿਲੀਅਨ ਲੋਕ ਖੁਦ ਇਸ ਚੀਜ਼ ਦੇ ਥਰੂ ਗਏ ਆ, ਪਰ ਹੁਣ ਉਹਨਾਂ ਨੂੰ ਆਫਰ ਵੀ ਕੀਤਾ ਖੁਦ ਕ੍ਰਿਸਮਸ ਦੇ ਉੱਤੇ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ। ਕਿਉਂਕਿ ਬਹੁਤ ਲੋਕਾਂ ਨੂੰ ਮੈਂ ਵੀ ਜਾਣਦਾ ਜਿਹੜੇ ਹੁਣ ਇਹ ਚੀਜ਼ ਨੂੰ ਮਹਿਸੂਸ ਕਰਨ ਲੱਗ ਗਏ ਕਿ ਹੁਣ ਕੋਈ ਫਿਊਚਰ ਨਹੀਂ, ਕਿ ਹੁਣ ਸਾਨੂੰ ਲੱਗਦਾ ਕਿ ਸਾਨੂੰ ਮੁੜ ਜਾਣਾ ਚਾਹੀਦਾ, ਜਾਂ ਫਿਰ ਕਿਸੇ ਦਾ ਕਿਸੇ ਹੋਰ ਕੰਟਰੀ ਦੇ ਵਿੱਚ ਜੈਕ ਲੱਗਦਾ ਜਾਂ ਕਿਸੇ ਦਾ ਕੋਈ ਸਟੈਂਡ ਹੈਗਾ ਕਿਸੇ ਹੋਰ ਕੰਟਰੀ ਦੇ ਵਿੱਚ, ਤਾਂ ਉਹ ਹੁਣ ਸੋਚਣ ਲੱਗ ਗਏ ਕਿ ਅਸੀਂ ਇੱਥੋਂ ਛੱਡ ਕੇ ਹੋਰ ਕੰਟਰੀ ਦੇ ਵਿੱਚ ਚਲੇ ਜਾਈਏ, ਕਿਉਂਕਿ ਇੱਥੇ ਕੋਈ ਫਿਊਚਰ ਨਹੀਂ, ਅੱਜ ਨਹੀਂ ਤਾਂ ਕੱਲ ਅਸੀਂ ਹੱਥ ਆ ਗਏ ਤਾਂ ਸਾਨੂੰ ਡਿਟੇਨ ਕਰਨਾ ਹੀ ਕਰਨਾ। ਕਿਉਂਕਿ ਹੁਣ ਤਾਂ ਟਰੰਪ ਸਰਕਾਰ ਦੀਆਂ ਇੰਨੀਆਂ ਕੁ ਸਖਤੀਆਂ ਵਧੀਆਂ ਹੋਈਆਂ ਕਿ ਜਦੋਂ ਬੰਦੇ ਨੂੰ ਡਿਟੇਨ ਕਰ ਲੈਂਦੀ ਆ, ਤੁਹਾਡੀ ਕੋਈ ਵੀ ਬਾਹ ਵਸ ਨਹੀਂ ਚੱਲਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿੱਛੇ ਜੇ ਰਿਪੋਰਟਸ ਵੀ ਕਿੰਨੀਆਂ ਆਈਆਂ ਕਿ ਜਦੋਂ ਬੰਦੇ ਨੂੰ ਡਿਟੇਨ ਕਰ ਲੈਂਦੀ ਆ, ਆਈਸ ਨੇ ਸਭ ਤੋਂ ਵੱਡਾ ਇਹੀ ਕਿਹਾ ਹੋਇਆ, ਤੁਹਾਡਾ ਕ੍ਰਾਈਮ ਇਹ ਆ ਕਿ ਤੁਸੀਂ ਬਾਰਡਰ ਕ੍ਰਾਸ ਕਰਕੇ ਆਏ ਹੋਏ। ਸੋ ਜਿੰਨੇ ਵੀ ਬੰਦੇ ਬਾਰਡਰ ਕ੍ਰਾਸ ਕਰਕੇ ਆਏ ਹੋਏ ਨਾ, ਤੁਸੀਂ ਅਗਰ ਆਈਸ ਦੇ ਹੱਥ ਲੱਗ ਜਾਂਦੇ, ਤੁਹਾਡੇ ਲਈ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਵੱਡੀ ਮੁਸ਼ਕਿਲ ਇਹੀ ਆ ਕਿ ਇੱਥੇ ਕਿਸੇ ਦੀ ਵੀ ਨਹੀਂ ਚੱਲਦੀ। ਤੁਹਾਨੂੰ ਪਤਾ ਕਿ ਜੱਜ ਅਗਰ ਕੋਈ ਵੀ ਇਮੀਗ੍ਰੇਸ਼ਨ ਹੁੰਦਾ ਜਿਹੜਾ ਇਮੀਗ੍ਰਾਂਟ ਦੇ ਹੱਕ ਦੀ ਕੋਈ ਗੱਲ ਕਰਦਾ ਜਾਂ ਕੋਈ ਐਦਾਂ ਦੀ ਨੇਚਰ ਰੱਖਦਾ ਕਿ ਯਾਰ ਇਹਨਾਂ ਨਾਲ ਗਲਤ ਹੋ ਰਿਹਾ, ਤੁਹਾਨੂੰ ਪਤਾ ਕਿ ਸੌ ਤੋਂ ਵੱਧ ਤਾਂ ਜੱਜ ਹੀ ਫਾਇਰਡ ਕਰਤੇ ਟਰੰਪ ਸਰਕਾਰ ਨੇ, ਔਰ ਜਨਵਰੀ ਤੱਕ ਨਵੇਂ ਹਾਇਰ ਕਰਨੇ, ਐਡ ਚੱਲਦੀ ਪਈ ਆ ਜੱਜ ਦੀ, ਤੇ ਉਹਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਹੋਇਆ ਕਿ ਸਾਨੂੰ ਡਿਪੋਰਟ ਕਰਨ ਵਾਲੇ ਜੱਜ ਚਾਹੀਦੇ ਆ, ਡੈਪੋਟੇਸ਼ਨ ਵਾਲੇ, ਕਿ ਉਹ ਇੱਕ ਵਾਰ ਵੀ ਨਾ ਸੋਚਣ, ਉਹ ਸਿਰਫ ਸੋਚਣ ਤਾਂ ਸੋਚਣ ਅਮਰੀਕਾ ਦਾ ਫਿਊਚਰ, ਅਮਰੀਕਾ ਦੇ ਬੱਚਿਆਂ ਦਾ ਫਿਊਚਰ ਆ, ਸਾਨੂੰ ਉਹ ਜੱਜ ਚਾਹੀਦੇ ਆ। ਸੋ ਤੁਸੀਂ ਹੁਣ ਸੋਚ ਸਕਦੇ ਆ ਕਿ ਤੁਹਾਡਾ ਫਿਊਚਰ ਕੀ ਹੋਏਗਾ। ਔਰ ਟਰੰਪ ਸਾਹਿਬ ਨੇ ਜਦੋਂ ਦੀ ਸਹੁੰ ਚੁੱਕੀ ਆ ਜਨਵਰੀ ਦੀ ਦੋ ਹਜ਼ਾਰ ਪੱਚੀ ਦੀ, ਵੀਹ ਜਨਵਰੀ ਦੋ ਹਜ਼ਾਰ ਪੱਚੀ ਦੀ ਜਦੋਂ ਹੀ ਸਹੁੰ ਚੁੱਕੀ ਆ, ਉਹਨਾਂ ਨੇ ਉਸ ਟਾਈਮ ਤੇ ਉਹਨਾਂ ਦਾ ਟਾਰਗੇਟ ਸਾਫ਼ ਆ ਕਿ ਮੈਂ ਇੱਥੇ ਜਿੰਨੇ ਵੀ Illegal immigrants ਆ, ਜਿੰਨੇ ਵੀ ਇੱਥੇ ਅਨਡਾਕੂਮੈਂਟ ਹੈਗੇ ਆ ਲੋਕ, ਜਿਨ੍ਹਾਂ ਨੇ ਵੀ ਬਾਰਡਰ ਕ੍ਰਾਸਿੰਗ ਕੀਤੀ ਆ ਬਾਈਡਰ ਬਾਈਡਨ ਸਰਕਾਰ ਦੇ ਟਾਈਮ ਦੇ ਵਿੱਚ, ਜਿਨ੍ਹਾਂ ਨੂੰ ਛੱਡਿਆ ਗਿਆ, ਕੋਈ ਵੀ ਉਹਨਾਂ ਦਾ ਪਿਛਲਾ ਰਿਕਾਰਡ ਨਹੀਂ ਦੇਖਿਆ ਗਿਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਉਹਨਾਂ ਦੀ ਹੋਮ ਕੰਟਰੀ 'ਚ ਭੇਜਣਾ। ਸੋ ਇਹ ਸਿਰਫ ਸਿਰਫ ਹਲੇ ਦਸ ਗਿਆਰਾਂ ਮਹੀਨਿਆਂ ਦੀ ਰਿਪੋਰਟ ਆ, ਹਲੇ ਬਾਕੀ ਦਿਨਾਂ ਦੇ ਵਿੱਚ ਕਿੰਨੇ ਲੋਕਾਂ ਨੂੰ ਇਹ ਡਿਪੋਰਟ ਕਰਨਗੇ ਜਾਂ ਕਿੰਨੇ ਲੋਕ ਆਪਣੇ ਆਪ ਚਲੇ ਜਾਣਗੇ, ਇਹ ਇੰਨਾ ਕੁ ਮਜਬੂਰ ਕਰ ਰਹੇ ਆ ਲੋਕਾਂ ਨੂੰ, ਕਿਉਂਕਿ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਿਲ ਹੋਇਆ, ਲੋਕਾਂ ਨੇ ਟਰੱਕ ਤੱਕ ਚਲਾਉਣੇ ਛੱਡਤੇ, ਜਿਹੜੇ ਲੱਖਾਂ 'ਚ ਰੁਪਏ ਕਮਾ ਰਹੇ ਸੀ, ਅੱਜ ਉਹ ਲੋਕ ਘਰੇ ਬੈਠੇ ਆ, ਡਰਦੇ ਕੰਮਾਂ ਤੇ ਨਹੀਂ ਜਾਂਦੇ, ਕਿਉਂਕਿ ਟਰੱਕ ਵਾਲਿਆਂ ਦੀ ਹਰ ਇੱਕ ਜਗ੍ਹਾ ਤੇ ਚੈਕਿੰਗ ਹੁੰਦੀ ਪਈ ਆ, ਉਹਨਾਂ ਦੇ ਇੰਗਲਿਸ਼ ਦੇ ਟੈਸਟ ਲਿੱਤੇ ਜਾਂਦੇ ਆ, ਸਕੇਲਾਂ ਸਕੇਲਾਂ ਤੇ ਰੋਕ ਰੋਕ ਕੇ ਉਹਨਾਂ ਦੀ ਇਮੀਗ੍ਰੇਸ਼ਨ ਸਟੇਟਸ, ਉਹਨਾਂ ਦੇ ਲਾਇਸੈਂਸ ਦੇ ਬਾਰੇ ਚੈੱਕ ਕੀਤਾ ਜਾਂਦਾ ਕੀ ਹੈ। ਅਗਰ ਪਤਾ ਲੱਗਦਾ ਕਿ ਇਹ ਵਰਕ ਪਰਮਿਟ ਵਾਲਾ, ਬਾਰਡਰ ਕ੍ਰਾਸਿੰਗ ਵਾਲਾ, ਉਹਨੂੰ ਡਿਟੇਨ ਕਰ ਲਿੱਤਾ ਜਾਂਦਾ ਉਸੇ ਟਾਈਮ ਤੇ। ਔਰ ਜਿਹੜਾ ਤੁਹਾਨੂੰ ਪਤਾ ਹੈ ਕਿ ਇੱਕ ਵਾਰ ਡਿਟੇਨ ਹੋ ਜਾਂਦਾ, ਉਹਦੇ ਕੋਲ ਵਾਪਸ ਆਉਣ ਦਾ ਕੋਈ ਵੀ ਰਸਤਾ ਨਹੀਂ ਔਰ ਨਾ ਹੀ ਹੁਣ ਤੱਕ ਕੋਈ ਆਇਆ। ਭਾਵੇਂ ਤੁਸੀਂ ਦੇਖ ਲਓ ਕਿ ਆਪਣੇ ਰਾਗੀ ਸਿੰਘ ਜਿਹੜੇ ਤੀਹ ਤੀਹ ਸਾਲਾਂ ਤੋਂ ਇੱਥੇ ਰਹਿ ਰਹੇ ਤੇ ਬੀਬੀ ਹਰਜੀਤ ਕੌਰ ਲਾ ਲਓ ਔਰ ਜਾਂ ਆਪਣੇ ਬਿਜ਼ਨਸਮੈਨ ਲਾ ਲਓ, ਜਿਨ੍ਹਾਂ ਦੇ ਕੋਲ ਢਾਈ ਤਿੰਨ ਸੌ ਬੰਦਾ ਕੰਮ ਕਰਦਾ, ਜਿਨ੍ਹਾਂ ਦੇ ਕਿੰਨੇ ਗੈਸ ਸਟੇਸ਼ਨਾਂ, ਕਿੰਨੇ ਕਾਰੋਬਾਰ ਤਕੜਾ ਸੀ ਇੱਥੇ, ਉਹ ਬੰਦਿਆਂ ਤੱਕ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ ਤੇ ਉਹ ਬੰਦਿਆਂ ਨੂੰ ਵੀ ਡਿਪੋਰਟ ਕੀਤਾ। ਤੇ ਬਾਕੀ ਤੁਸੀਂ ਹੁਣ ਹਿਸਾਬ ਲਾ ਲਿਓ ਕੀ ਹੋਏਗਾ ਅੱਗੇ, ਕੀ ਨਹੀਂ ਹੋਏਗਾ, ਕਿੰਨੀ ਕੁ ਸਖਤੀ ਦੇਖਣੀ ਬਾਕੀ ਰਹਿ ਗਈ, ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋ ਸਕਦਾ, ਇਹ ਹੁਣ ਥੋੜੇ ਟਾਈਮ ਦੇ ਵਿੱਚ ਪਤਾ ਲੱਗੇਗਾ। ਤੇ ਬਾਕੀ ਟਰੰਪ ਦਾ ਹੁਣ ਸਾਰਿਆਂ ਨੂੰ ਪਤਾ ਹੀ ਹੈ ਟਰੰਪ ਸਾਹਿਬ ਕੀ ਕਰ ਰਹੇ ਆ, ਕੀ ਉਹਨਾਂ ਦੀ ਸੋਚ ਆ, ਕਿਹੜੇ ਰਸਤੇ ਤੇ ਚੱਲ ਰਹੇ ਆ। ਤੇ ਤੁਸੀਂ ਹੁਣ ਦੇਖ ਲਓ ਕਿ ਉਹਨਾਂ ਦੀ ਆਫਰ ਮਨਜ਼ੂਰ ਕਰਨੀ, ਆਪਣੇ ਆਪ ਜਾਣਾ, ਜਾਂ ਫਿਰ ਉਹਨਾਂ ਦੇ ਹੱਥ ਲੱਗ ਗਏ ਤਾਂ ਡਿਪੋਰਟ ਹੋਣਗੇ। ਮੈਂ ਤਾਂ ਇਹੀ ਅਰਦਾਸ ਕਰਦਾ ਕਿ ਰੱਬਾ ਜੋ ਹੋਇਆ ਬਹੁਤ ਹੋ ਲਿਆ, ਪਰ ਅੱਗੇ ਤੋਂ ਸਾਰਿਆਂ ਲਈ ਭਲਾ ਕਰੀਂ, ਸਭ ਦੀ ਚੜ੍ਹਦੀ ਕਲਾ ਰੱਖੀ ਮੇਰੇ ਵਾਹਿਗੁਰੂ। ਬਹੁਤ ਲੋਕ ਇੱਥੇ ਪੈਸਾ ਲਾ ਕੇ ਆਪਣੇ ਵਧੀਆ ਫਿਊਚਰ ਦੇ ਲਈ ਆਏ ਆ, ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਕੋਈ ਮਾੜਾ ਹੋ ਜਾਵੇ ਤੇ ਉਹਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇ। ਸਾਡੀ ਤੇ ਇਹੀ ਅਰਦਾਸ ਆ। ਬਾਕੀ ਤੁਸੀਂ ਵੀ ਇੱਕ ਦੂਜੇ ਲਈ ਇਹੀ ਅਰਦਾਸ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਬਹੁਤ ਲੋਕ ਹਲੇ ਲੱਤਾਂ ਖਿੱਚਦੇ, ਜਿਹੜੇ ਗ੍ਰੀਨ ਕਾਰਡ ਵਾਲੇ ਉਹ ਕਹਿੰਦੇ ਵਧੀਆ ਗੰਦ ਨਿਕਲੇ, ਪਰ ਇਦਾਂ ਨਹੀਂ ਹੁੰਦਾ ਵੀਰਿਓ। ਤੁਸੀਂ ਥੋੜਾ ਧਿਆਨ ਰੱਖਿਆ ਕਰੋ, ਇੱਕ ਦੂਜੇ ਦਾ ਖਿਆਲ ਰੱਖਿਆ ਕਰੋ, ਆਪਣੀ ਪੰਜਾਬੀ ਕਮਿਊਨਿਟੀ ਨੂੰ ਸਟਰੋਂਗ ਕਰੋ ਤਾਂ ਕਿ ਕੱਲ੍ਹ ਨੂੰ ਆਪਾਂ ਕੋਈ ਵੀ ਗੱਲ ਹੋਵੇ ਆਪਾਂ ਆਵਾਜ਼ ਉਠਾ ਸਕੀਏ। ਇਹ ਨਾ ਹੋਵੇ ਕਿ ਆਪਾਂ ਆਪਸ ਵਿੱਚ ਲੜ ਲੜ ਕੇ ਮਰ ਜਾਈਏ। ਸੋ ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਇੱਕ ਦੂਜੇ ਨਾਲ ਸਟੈਂਡ ਕਰਿਆ ਕਰੋ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਵੀ ਇੱਕ ਦੂਜੇ ਲਈ ਪ੍ਰੇ ਕਰਿਓ। ਬਾਕੀ ਜੋ ਵੀ ਇਸ ਦੇ ਬਾਰੇ ਕਹਿਣਾ ਹੋਇਆ ਜਾਂ ਤੁਹਾਡੀ ਰਾਏ ਹੋਈ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਬਾਕੀ ਅਗਰ ਚੈਨਲ ਤੇ ਨਵੇਂ ਆ, ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਇਸ ਚੈਨਲ ਨੂੰ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। Thank you.